ਪੰਜਾਬ ਦੀ ਰਾਜਨੀਤੀ ਬੰਬਾਂ ਯਾਨੀ ਕਿ ਗ੍ਰਨੇਡਾਂ ਦੇ ਉੱਤੇ ਟਿਕ ਗਈ ਆ। ਵਿਰੋਧੀ ਧਿਰ ਦੇ ਨੇਤਾ Partap Singh Bajwa ਇਹ ਗੱਲ ਕਹਿੰਦੇ ਜੀ ਕਿ ਪੰਜਾਹ ਬੰਬ ਪੰਜਾਬ ਦੇ ਵਿੱਚ ਆਏ, ਮੈਨੂੰ ਸੂਤਰਾਂ ਦੇ ਰਾਹੀਂ ਇਹ ਖਬਰ ਮਿਲੀ ਤੇ ਉਹ ਕਹਿੰਦੇ ਉਹਦੇ ਵਿੱਚੋਂ ਅਠਾਰਾਂ ਚੱਲ ਹਟੇ ਆ ਤੇ ਬੱਤੀਆਂ ਦੇ ਬਾਰੇ ਪਤਾ ਨਹੀਂ ਕਿ ਉਹ ਕਿੱਥੇ ਆ, ਉਹਦੇ ਬਾਰੇ ਸਮਾਂ ਦੱਸੂਗਾ। ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਬਾਜਵਾ ਸਾਹਿਬ ਕਾਨੂੰਨੀ ਕਾਰਵਾਈ ਲਈ, ਪੁਲਿਸ ਦੀ ਕਾਰਵਾਈ ਵਾਸਤੇ ਤਿਆਰ ਰਹਿਣ ਜੇਕਰ ਉਹਨਾਂ ਨੇ ਇਹ ਸਰੋਤ ਸਾਂਝੇ ਨਾ ਕੀਤੇ ਤਾਂ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਪੰਜਾਬ ਦੀ ਸੁਰੱਖਿਆ ਦਾ ਮੁੱਦਾ, ਤੁਹਾਡੇ ਸਬੰਧ ਇਹਦਾ ਮਤਲਬ ਕਿ ਪਰਲੇ ਪਾਰ ਦੇ ਨਾਲ ਆ, ਉਥੇ ਤੁਹਾਡੇ ਗਲਤ ਅਨਸਰਾਂ ਦੇ ਨਾਲ ਤਾਲੁਕ ਹੈਗੇ ਆ, ਜਿਹੜਾ ਤੁਸੀਂ ਹੁਣ ਤੱਕ ਇਹ ਜਾਣਕਾਰੀ ਨਹੀਂ ਦਿੰਦੇ। ਤੁਸੀਂ ਇਹ ਚਾਹੁੰਦੇ ਕਿ ਪੰਜਾਬ ਦੇ ਵਿੱਚ ਕੁਝ ਮਾੜਾ ਵਾਪਰ ਜੇ, ਬੱਤੀ ਥਾਵਾਂ ਤੇ ਧਮਾਕੇ ਹੋਣ ਤੇ ਉਸ ਤੋਂ ਬਾਅਦ ਆਪਾਂ ਰਾਜਨੀਤੀ ਕਰੀਏ। ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਹੀ ਪਵੇਗੀ ਜੇਕਰ ਤੁਸੀਂ ਪੰਜਾਬ ਦੇ ਪ੍ਰਤੀ ਫਿਕਰਮੰਦ ਹੋ। ਤੁਹਾਡੀ ਪਾਰਟੀ ਵੱਖਰੀ ਹੋ ਸਕਦੀ ਹੈ, ਪਰ ਤੁਸੀਂ ਪੰਜਾਬ ਦੇ ਪ੍ਰਤੀ ਆਪਣੇ ਫਰਜ਼ਾਂ ਤੋਂ ਮੁਨਕਰ ਨਹੀਂ ਹੋ ਸਕਦੇ। ਤੁਹਾਡੇ ਕੋਲੇ ਇੰਨੀ ਵੱਡੀ ਜਾਣਕਾਰੀ ਹੋਵੇ ਤੇ ਤੁਸੀਂ ਜਾਣਕਾਰੀ ਸਾਂਝੀ ਨਾ ਕਰੋ। ਫਿਰ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਸੀਨੀਅਰ ਪੁਲਿਸ ਅਧਿਕਾਰੀ ਪਹੁੰਚ ਗਏ Partap Singh Bajwa ਦੀ ਚੰਡੀਗੜ੍ਹ ਵਾਲੀ ਕੋਠੀ ਦੇ ਵਿੱਚ। ਉਹਨਾਂ ਨੇ ਪੁੱਛਗਿੱਛ ਕੀਤੀ ਹੋਊਗੀ, ਆਪਾਂ ਨੂੰ ਜਾਣਕਾਰੀ ਨਹੀਂ ਉਹਨਾਂ ਨੇ ਕੀ ਪੁੱਛਿਆ, ਉਹਨਾਂ ਨੇ ਕੀ ਦੱਸਿਆ, ਸਾਰੀ ਗੱਲ ਮੀਡੀਆ ਦੇ ਵਿੱਚ ਆ ਵੀ ਨਹੀਂ ਸਕਦੀ। ਜੇਕਰ ਸੁਰੱਖਿਆ ਦੀ ਗੱਲ ਹੋਵੇ ਤਾਂ ਸਾਰੀ ਗੱਲ ਮੀਡੀਆ ਦੇ ਵਿੱਚ ਆਉਣੀ ਵੀ ਨਹੀਂ ਚਾਹੀਦੀ। ਉਸ ਤੋਂ ਅਗਲੀ ਗੱਲ ਹੈ ਵੀ Partap Singh Bajwa ਨੇ ਕਿਹਾ ਕਿ ਮੈਂ ਪੂਰਾ ਸਹਿਯੋਗ ਦਿੱਤਾ, ਜੋ ਮੈਨੂੰ ਪੁੱਛਿਆ ਮੈਂ ਉਹਨਾਂ ਨੂੰ ਬਿਲਕੁਲ ਸੰਤੁਸ਼ਟੀਜਨਕ ਉੱਤਰ ਦੇ ਕੇ ਭੇਜਿਆ। ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਹਾਨੂੰ ਜਾਣਕਾਰੀ ਕਿੱਥੋਂ ਮਿਲੀ? ਉਹ ਕਹਿੰਦੇ ਜੀ ਮੈਂ ਕਿਉਂ ਦੱਸਾਂ, ਤੁਹਾਡੇ ਕੋਲੇ ਇੰਨੀਆਂ ਏਜੰਸੀਆਂ, ਤੁਹਾਡੇ ਕੋਲੇ ਕੇਂਦਰ ਦੀਆਂ ਏਜੰਸੀਆਂ, ਪੰਜਾਬ ਦੀਆਂ ਵੱਖਰੀਆਂ ਏਜੰਸੀਆਂ, ਤੁਸੀਂ ਆਪਣੇ ਤਰੀਕੇ ਨਾਲ ਪੜਤਾਲ ਕਰੋ, ਮੈਂ ਇਹ ਜਾਣਕਾਰੀ ਨਹੀਂ ਦੇਵਾਂਗਾ ਕਿ ਇਹ ਮੈਨੂੰ ਜਾਣਕਾਰੀਆਂ ਮਿਲੀਆਂ ਕਿੱਥੋਂ ਆ। ਹੁਣ ਗੱਲ ਇਸ ਮੁੱਦੇ ਦੇ ਉੱਤੇ ਥੋੜ੍ਹਾ ਜਿਹਾ ਹੋਰ ਵਿਸਥਾਰ ਦੇਣਾ ਬਣਦਾ ਕਿ ਪੰਜਾਬ ਦੇ ਵਿੱਚ ਇਹ ਗੱਲ ਉੱਡੀ ਕਿਵੇਂ, ਇਹ ਗੱਲ ਉੱਠੀ ਕਿਵੇਂ, ਇਹ ਬਾਜਵਾ ਸਾਹਿਬ ਦੇ ਮਨ ਦੇ ਵਿੱਚ ਆਈ ਕਿਵੇਂ। ਜਦੋਂ ਇਹ ਮਾਮਲਾ ਉਛਲ ਗਿਆ, ਬਿਲਕੁਲ ਉਛਲਣ ਲੱਗ ਪਿਆ, ਤਾਂ ਬਾਜਵਾ ਸਾਹਿਬ ਨੇ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਉੱਤੇ ਇੱਕ ਖਬਰ ਪੋਸਟ ਕੀਤੀ ਆ। ਉਹ ਹਿੰਦੀ ਦੇ ਵਿੱਚ ਖਬਰ ਹੈ। ਉਹ ਖਬਰ ਮੇਰੇ ਇਸ ਮੋਬਾਈਲ ਦੇ ਵਿੱਚ ਵੀ ਹੈ, ਮੈਂ ਤੁਹਾਨੂੰ ਥੋੜ੍ਹੀ ਜਿਹੀ ਪੜ੍ਹ ਕੇ ਸੁਣਾ ਦਿੰਦਾ, ਬਾਅਦ ਦੇ ਵਿੱਚ ਆਪਾਂ ਇਹਦਾ ਤਬਸਰਾ ਵੀ ਕਰ ਲਾਂਗੇ, ਬਾਅਦ ਦੇ ਵਿੱਚ ਇੱਥੇ ਵਿਸ਼ਲੇਸ਼ਣ ਵੀ ਕਰ ਲਾਂਗੇ। ਉਹਦੇ ਵਿੱਚ ਖਬਰ ਦੇ ਵਿੱਚ ਲਿਖਿਆ ਹੋਇਆ, ਹਿੰਦੀ ਅਖਬਾਰ ਦੀ ਖਬਰ ਹੈ ਇਹ, ਕਿ ਹਿੰਦੂ ਨੇਤਾ ਦੇ ਉੱਤੇ ਯਾਨੀ ਕਿ ਮਨੋਰੰਜਨ ਕਾਲੀਆ, ਜਿਹੜੇ ਕਿ ਜਲੰਧਰ ਦੇ ਵਸਨੀਕ ਨੇ, ਜਦੋਂ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੀ ਸਰਕਾਰ ਸੀ ਉਦੋਂ ਮਨੋਰੰਜਨ ਕਾਲੀਆ ਪੰਜਾਬ ਦੇ ਮੰਤਰੀ ਸੀ, ਕੈਬਨਿਟ ਮੰਤਰੀ ਸੀ। ਉਹ ਨਰਮ ਵੀ ਹੈ ਤੇ ਨਿਮਰ ਵੀ ਹੈ ਤੇ ਸੀਨੀਅਰ ਟਕਸਾਲੀ ਹੈ, ਜਿਹੜੇ ਟਕਸਾਲੀਆਂ ਦੇ ਵਿੱਚ ਉਹਨਾਂ ਨੂੰ ਗਿਣਦਾ, ਜਿਹੜੇ ਕਿ ਬੀਜੇਪੀ ਦੇ ਆਗੂ ਆ। ਸਾਰੇ ਹੀ ਉਹਨਾਂ ਦੇ ਘਰ ਦੇ ਵਿੱਚ ਪਤਾ ਲੈਣ ਗਏ ਆ। ਮੈਂ ਉਸ ਦਿਨ ਵੀ ਇਹ ਗੱਲ ਕਹੀ ਸੀ ਵੀ ਦੇਖੋ, ਇਸ ਵੇਲੇ ਬੀਜੇਪੀ ਦੇ ਆਗੂ ਤਾਂ ਇਹ ਗੱਲ ਕਹਿੰਦੇ ਕਿ ਸੂਬੇ ਦੀ ਸਰਕਾਰ ਨਿਕੰਮੀ ਆ, ਕਦੇ ਥਾਣੇ ਤੇ ਬੰਬ ਚੱਲ ਗਿਆ, ਕਦੇ ਚੌਂਕੀ ਵੱਲ ਗ੍ਰਨੇਡ ਅਟੈਕ ਹੋ ਗਿਆ, ਕਦੇ ਕਿਸੇ ਭਾਜਪਾ ਆਗੂ ਦੇ ਘਰ ਦੇ ਵਿੱਚ ਹੋ ਗਿਆ। ਬੀਜੇਪੀ ਦੇ ਕਈ ਆਗੂਆਂ ਨੇ ਸੜਕ ਤੇ ਧਰਨਾ ਵੀ ਦਿੱਤਾ, ਜਾਮ ਵੀ ਲਾਇਆ। ਪਰ ਮੈਂ ਉਸ ਦਿਨ ਇਹ ਗੱਲ ਕਹੀ ਸੀ ਕਿ ਜੇਕਰ ਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਨਲਾਇਕ ਆ ਤਾਂ ਇਹਦੇ ਵਿੱਚ ਕੇਂਦਰ ਦੀਆਂ ਏਜੰਸੀਆਂ ਵੀ ਨਲਾਇਕ ਆ। ਤੁਸੀਂ ਕੀ ਕਰਦੇ ਹੋ? ਤੁਹਾਨੂੰ ਪਤਾ ਹੀ ਨਹੀਂ ਹੁੰਦਾ ਵੀ ਕਿਹੜੇ ਥਾਣੇ ਦੇ ਬਾਰੇ ਕੀ ਵਿਉਂਤ ਹੋ ਰਹੀ ਹੈ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕਿਹੜੀ ਚੌਂਕੀ ਬਾਰੇ ਕੀ ਵਿਉਂਤ ਹੋ ਰਹੀ ਹੈ, ਤੁਹਾਨੂੰ ਪਤਾ ਹੀ ਨਹੀਂ ਹੁੰਦਾ, ਅਗਾਊਂ ਕੋਈ ਜਾਣਕਾਰੀ ਹੀ ਨਹੀਂ ਹੁੰਦੀ ਕਿ ਭਾਈ ਕਿਹੜੇ ਮੰਤਰੀ ਦੇ, ਕਿਹੜੇ ਸੰਤਰੀ ਦੇ, ਕਿਹੜੀ ਮੋਤਬਰ ਸ਼ਖਸੀਅਤ ਦੇ ਘਰ ਦੇ ਉੱਤੇ ਹਮਲਾ ਹੋ ਸਕਦਾ। ਤੇ ਜਿਵੇਂ ਬਾਕੀਆਂ ਨੂੰ ਜਾਣਕਾਰੀ ਬਾਅਦ ਦੇ ਵਿੱਚ ਮਿਲਦੀ ਹੈ ਘਟਨਾ ਵਾਪਰਨ ਤੋਂ ਬਾਅਦ, ਤੁਹਾਨੂੰ ਵੀ ਮਿਲ ਜਾਂਦੀ। ਫਿਰ ਕੇਂਦਰ ਦੀਆਂ ਏਜੰਸੀਆਂ ਵੀ ਫੇਲ ਆ ਜੇ ਸੂਬੇ ਦੀ ਸਰਕਾਰ ਫੇਲ ਆ।
ਵੈਸੇ ਤਾਂ ਆਪਾਂ ਜਾਣਦੇ ਕਿ ਫੇਲ ਵੱਖ-ਵੱਖ ਮੁੱਦਿਆਂ ਦੇ ਉੱਤੇ ਸਾਰੇ ਹੀ ਆ, ਪਰ ਇਹ ਮੁੱਦਾ ਉਛਲ ਗਿਆ ਸੀ। ਖੈਰ, ਇਹਦੇ ਤੋਂ ਬਾਅਦ ਖਬਰ ਆਈ ਜੀ ਕਿ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਜਿਹੜਾ ਗ੍ਰਨੇਡ ਹਮਲਾ ਹੋਇਆ, ਮੈਂ ਪੰਜਾਬੀ ਦੇ ਵਿੱਚ ਉਲੱਥਾ ਕਰਕੇ ਦੱਸ ਰਿਹਾ, ਉਹਦੇ ਵਿੱਚ ਕਹਿੰਦੇ ਜੀ ਗ੍ਰਹਿ ਵਿਭਾਗ ਦੇ ਆਦੇਸ਼ ਦੇ ਉੱਤੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਜਿਹਨੂੰ ਅਸੀਂ ਐਨ ਆਈ ਏ ਕਹਿੰਦੇ ਆ, ਉਹ ਪੜਤਾਲ ਦੇ ਵਿੱਚ ਲੱਗ ਗਈ। ਸੂਤਰਾਂ ਦੇ ਮੁਤਾਬਕ ਕੇਂਦਰੀ ਖੁਫੀਆ ਏਜੰਸੀ ਨੇ ਪੰਜਾਬ ਦੇ ਕਾਊਂਟਰ ਇੰਟੈਲੀਜੈਂਸ ਨੂੰ ਅਠਤਾਲੀ ਦਿਨ ਪਹਿਲਾਂ ਇਨਪੁਟ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਕਿਸੇ ਹਿੰਦੂ ਨੇਤਾ ਦੇ ਉੱਤੇ ਹਮਲਾ ਹੋ ਸਕਦਾ, ਪਰ ਜਿਹੜੀ ਸਟੇਟ ਇੰਟੈਲੀਜੈਂਸ ਆ ਉਹ ਚੌਕਸ ਹੋ ਗਈ ਸੀ, ਪਰ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਮਨੋਰੰਜਨ ਕਾਲੀਆ ਦਾ ਘਰ ਨਿਸ਼ਾਨਾ ਬਣਾਇਆ ਜਾ ਸਕਦਾ, ਕਿਉਂਕਿ ਕਾਲੀਆ ਸਾਹਿਬ ਵਿਵਾਦਾਂ ਤੋਂ ਦੂਰ ਰਹਿਣ ਵਾਲੇ ਆ। ਸੋ ਇਸੇ ਦੇ ਚੱਲਦਿਆਂ ਮੁੱਢਲੇ ਪੱਧਰ ਦੇ ਉੱਤੇ ਕਹਿੰਦੇ ਵੀ ਕੇਂਦਰ ਦੇ ਵੱਲੋਂ ਕਾਲੀਆ ਸਮੇਤ ਗਿਆਰਾਂ ਭਾਜਪਾ ਨੇਤਾਵਾਂ ਨੂੰ ਵਾਈ ਪਲੱਸ ਕੈਟਾਗਰੀ ਦੀ ਸਿਕਿਉਰਿਟੀ ਦਾ ਫੈਸਲਾ ਹੋਇਆ ਤੇ ਪੰਜਾਬ ਦੇ ਵਿੱਚ ਬੀਜੇਪੀ ਦੇ ਇਸ ਘਟਨਾ ਤੋਂ ਪਹਿਲਾਂ ਹੀ ਤੇਰਾਂ ਨੇਤਾਵਾਂ ਦੇ ਕੋਲੇ ਵਾਈ ਪਲੱਸ ਸਿਕਿਉਰਿਟੀ ਪਹਿਲਾਂ ਹੀ ਆ। ਹੁਣ ਅਗਲੀ ਗੱਲ ਆ, ਮੇਨ ਗੱਲ ਇਹ ਆ ਕਿ ਇਹ ਪਤਾ ਲੱਗਾ ਵੀ ਇੰਟੈਲੀਜੈਂਸ ਸੂਤਰਾਂ ਦੇ ਮੁਤਾਬਕ ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਤੀਹ ਤੋਂ ਵੱਧ ਹੈਂਡ ਗ੍ਰਨੇਡ ਬਰਾਮਦ ਕੀਤੇ ਗਏ ਆ। ਦੋਸ਼ੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਾ ਵੀ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਪਚਵੰਜਾ ਤੋਂ ਵੱਧ ਹੈਂਡ ਗ੍ਰਨੇਡ ਪਹੁੰਚੇ ਆ। ਪਿਛਲੇ ਸੱਤ ਮਹੀਨਿਆਂ ਦੇ ਵਿੱਚ ਲਗਭਗ ਸੋਲਾਂ ਹੈਂਡ ਗ੍ਰਨੇਡ ਹਮਲੇ ਹੋ ਚੁੱਕੇ ਆ, ਤੀਹ ਬਰਾਮਦ ਹੋ ਚੁੱਕੇ ਆ, ਹਾਲੇ ਵੀ ਨੌ ਗ੍ਰਨੇਡ ਬਰਾਮਦ ਨਹੀਂ ਹੋਏ, ਇਹਨਾਂ ਨੂੰ ਟਰੇਸ ਵੀ ਨਹੀਂ ਕੀਤਾ ਜਾ ਸਕਿਆ ਤੇ ਇਹਨਾਂ ਨੂੰ ਭਾਲਣ ਵਾਸਤੇ ਜ਼ਿਲ੍ਹਿਆਂ ਦੇ ਵਿੱਚ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ ਤੇ ਇਸ ਤੋਂ ਇਲਾਵਾ ਗੁਆਂਢੀ ਦੇਸ਼ ਦੇ ਵਿੱਚੋਂ ਆਉਣ ਵਾਲੇ ਮੈਸੇਜ ਵੀ ਪੜਤਾਲੇ ਜਾ ਰਹੇ ਆ। ਹੁਣ ਸਵਾਲ ਇਹ ਪੈਦਾ ਹੁੰਦਾ, ਇਹ ਖਬਰ ਪਹਿਲਾਂ ਹੀ ਇਹ ਗੱਲ ਕਹਿ ਰਹੀ ਆ ਕਿ ਪੰਜਾਬ ਦੇ ਵਿੱਚੋਂ ਨੌ ਹੈਂਡ ਗ੍ਰਨੇਡ ਹਾਲੇ ਤੱਕ ਮਿਲੇ ਨਹੀਂ। ਬਾਜਵਾ ਸਾਹਿਬ ਇਹ ਗੱਲ ਕਹਿੰਦੇ ਆ ਕਿ ਬੱਤੀ ਗ੍ਰਨੇਡ ਹਾਲੇ ਪਤਾ ਨਹੀਂ ਕਿੱਥੇ ਆ, ਪੰਜਾਬ ਦੇ ਵਿੱਚ ਪਹੁੰਚੇ ਪੰਜਾਹ, ਅਠਾਰਾਂ ਚੱਲ ਗਏ ਆ, ਬੱਤੀ ਕਿੱਥੇ ਚੱਲਣੇ ਆ, ਉਹਦੇ ਬਾਰੇ ਕੀ ਖਬਰਾਂ ਆਉਂਦੀਆਂ ਇਹ ਵਕਤ ਬਿਆਨ ਕਰੂਗਾ। ਮੁੱਦਾ ਬਹੁਤ ਵੱਡਾ, ਮੁੱਦਾ ਬੜਾ ਗੰਭੀਰ ਆ। ਜੇ ਤਾਂ Partap Singh Bajwa ਦੀ ਅਠੱਤੀ ਹੈਂਡ ਗ੍ਰਨੇਡਾਂ ਵਾਲੀ ਜਾਣਕਾਰੀ ਵੀ ਉਵੇਂ ਹੀ ਆ, ਜਿਵੇਂ ਕਿ ਉਹਨਾਂ ਨੇ ਕਿਹਾ ਸੀ ਕਿ ਬੱਤੀ ਸਾਡੇ ਸੰਪਰਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਕਿਸੇ ਵੇਲੇ ਵੀ ਅਸੀਂ ਧੋਬੀ ਪਟਕਾ ਦੇ ਸਕਦੇ ਹਾਂ। ਜੇ ਤਾਂ ਇਹ ਜਾਣਕਾਰੀ ਉਵੇਂ ਆ ਜਾਂ ਉਹਨਾਂ ਨੇ ਵੈਸੇ ਹੀ ਛੱਡਤੀ ਗੱਲ, ਫਿਰ ਤਾਂ ਭਾਈ ਬਾਜਵਾ ਸਾਹਿਬ ਵਾਸਤੇ ਮਾੜੀ ਗੱਲ ਆ। ਤੇ ਜੇਕਰ ਸੂਬੇ ਦੀਆਂ ਜਿਹੜੀਆਂ ਏਜੰਸੀਆਂ ਉਹਨਾਂ ਨੂੰ ਪੰਜਾਬ ਦੇ ਵਿੱਚ ਕੁਝ ਜਾਣਕਾਰੀ ਹੀ ਨਹੀਂ ਮਿਲਦੀ ਵੀ ਭਾਈ ਆ ਜਾਣਕਾਰੀ ਵੀ ਇੱਥੇ ਆਹ ਕੁਝ ਹੋ ਸਕਦਾ, ਫਿਰ ਆਹ ਕੁਝ ਹੋ ਸਕਦਾ, ਫਿਰ ਆਹ ਕੁਝ ਹੋ ਸਕਦਾ, ਫਿਰ ਉਹਨਾਂ ਦੇ ਵਿੱਚ ਏਜੰਸੀਆਂ ਵਾਲਿਆਂ ਦੇ ਵਿੱਚ ਤੇ ਸਾਡੇ ਵਿੱਚ ਤੁਹਾਡੇ ਵਿੱਚ ਕੋਈ ਫਰਕ ਹੈ ਨਹੀਂਗਾ। ਜਿਹੜੀਆਂ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਖੁਫੀਆ ਏਜੰਸੀਆਂ ਹੁੰਦੀਆਂ, ਉਹਨਾਂ ਨੇ ਘਟਨਾ ਦੇ ਵਾਪਰਨ ਤੋਂ ਪਹਿਲਾਂ ਜਾਣਕਾਰੀ ਹਾਸਲ ਕਰਨੀ ਹੁੰਦੀ ਆ ਵੀ ਭਾਈ ਇੱਥੇ ਆਹ ਕੁਝ ਹੋ ਸਕਦਾ ਹੈ। ਉਹਨਾਂ ਨੇ ਆਪਣੀ ਪੂਰੀ ਰਿਪੋਰਟ ਤਿਆਰ ਕਰਕੇ ਸੀਨੀਅਰ ਅਧਿਕਾਰੀਆਂ ਤੱਕ ਭੇਜਣੀ ਹੁੰਦੀ ਆ। ਉਹ ਇਹੋ ਜਿਹਾ ਅਗਾਊਂ ਪ੍ਰਬੰਧ ਕਰਦੇ ਆ, ਜਿਵੇਂ ਕਿ ਸੂਹੀਆ ਏਜੰਸੀਆਂ ਦੇ ਬਾਰੇ ਖਬਰ ਆਉਂਦੀ ਕਿ ਫ- ਭਾਈ ਫਲਾਣੀ ਥਾਂ ਤੇ ਸੂਹ ਤਹਿਤ ਉਹ ਕ- ਕਹਿੰਦੇ ਜੀ ਨਾਕਾ ਲਾਇਆ ਸੀ ਤੇ ਉੱਥੋਂ ਅਸੀਂ ਨਸ਼ਾ ਬਰਾਮਦ ਕਰ ਲਿਆ। ਉਵੇਂ ਹੀ ਗ੍ਰਨੇਡ ਵੀ ਬਰਾਮਦ ਕਰਨਾ ਹੁੰਦਾ, ਉਵੇਂ ਹੀ ਜੇਕਰ ਕੁਝ ਗਲਤ ਹੁੰਦਾ ਸੂਬੇ ਦੇ ਵਿੱਚ ਜਾਂ ਦੇਸ਼ ਦੇ ਕਿਸੇ ਵੀ ਹਿੱਸੇ ਦੇ ਵਿੱਚ, ਉਹਦੇ ਬਾਰੇ ਅਗਾਊਂ ਜਾਣਕਾਰੀ ਹੋਣੀ ਚਾਹੀਦੀ ਆ। ਏਜੰਸੀਆਂ ਵੀ ਫੇਲ, ਸੂਬੇ ਦੀ ਸਰਕਾਰ ਵੀ ਫੇਲ, ਤੇ ਵਿਰੋਧੀ ਪਾਰਟੀ ਹੈ ਜਿਹੜੀ ਇਹ ਗੱਲ ਕਹਿੰਦੀ ਵੀ ਭਾਈ ਅਸੀਂ ਜਾਣਕਾਰੀ ਦਿੰਦੇ ਆ, ਤੁਸੀਂ ਸਾਨੂੰ ਐਪਰੀਸ਼ੀਏਟ ਕਰੋ, ਤੁਸੀਂ ਸਾਨੂੰ ਸ਼ਾਬਾਸ਼ ਦਿਓ ਵੀ ਤੁਹਾਨੂੰ ਅਸੀਂ ਅਗਾਹ ਕਰ ਰਹੇ ਹਾਂ। ਜੇ ਤਾਂ ਇਹ ਅਗਾਹ ਹੀ ਹੈ ਤੇ ਫਿਰ ਤਾਂ ਭਾਈ ਵੱਖਰੀ ਗੱਲ ਆ, ਪਰ ਜੇਕਰ ਭਾਈ ਇਹ ਹਵਾ ਦੇ ਵਿੱਚ ਗੱਲ ਹੈ ਤੇ ਭਾਈ ਇਸ ਤੋਂ ਮਾੜੀ ਗੱਲ ਕੋਈ ਨਹੀਂ। ਪਰ ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਆ, ਦੇਖੋ ਮੈਨੂੰ ਨਹੀਂ ਪਤਾ ਵੀ ਇਸ ਖਬਰ ਦੇ ਵਿੱਚੋਂ ਨਵੀਂ ਜਾਣਕਾਰੀ ਕੀ ਨਿਕਲ ਕੇ ਆਉਣੀ ਆ। ਆਮ ਤੌਰ ਦੇ ਉੱਤੇ ਇਹ ਮੁੱਦੇ ਦੋ ਤਿੰਨ ਦਿਨ ਖਬਰ ਬਣ ਕੇ ਖਤਮ ਹੋ ਜਾਂਦੇ ਆ, ਪਰ ਜਦੋਂ ਦੇਸ਼ ਦੇ ਤੇ ਸੂਬੇ ਦੇ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੋਵੇ, ਜਦੋਂ ਦੇਸ਼ ਦੇ ਵਿੱਚ ਜਾਂ ਸੂਬੇ ਦੇ ਵਿੱਚ ਦਹਿਸ਼ਤ ਨਾ ਕਿਸੇ ਪੱਸਰ ਜਾਵੇ ਇਹ ਸਵਾਲ ਹੋਵੇ, ਤਾਂ ਉਸ ਤੋਂ ਬਾਅਦ ਰਾਜਨੀਤੀ ਨਹੀਂ ਹੋਣੀ ਚਾਹੀਦੀ। ਹੁਣ ਵੀ ਵੇਖੋ ਦੋ ਤਿੰਨ ਦਿਨ ਵੀ ਇਹਨੇ ਇਹਦੇ ਬਾਰੇ ਕੁਝ ਕਹਿਤਾ, ਇਹਨੇ ਇਹਦੇ ਬਾਰੇ ਕੁਝ ਕਹਿਤਾ, ਆਹ ਕੁਝ ਚੱਲੀ ਜਾਣਾ, ਇਸ ਤੋਂ ਬਾਅਦ ਗੱਲ ਮੁੱਕ ਜਾਣੀ ਆ, ਪਤਾ ਨਹੀਂ ਕਿਹੜੇ ਵੇਲੇ ਕਿੱਥੇ ਕੀ ਹੋ ਜਾਣਾ। ਪਰ ਇਹ ਗੱਲ ਨੂੰ ਝੁਠਲਾ ਤਾਂ ਨਹੀਂ ਸਕਦੇ ਕਿ ਬੀਤੇ ਵੇਲੇ ਦੇ ਵਿੱਚ ਕਈ ਥਾਵਾਂ ਦੇ ਉੱਤੇ ਧਮਾਕੇ ਹੋਏ, ਤੇ ਜਦੋਂ ਕਈ ਥਾਵਾਂ ਤੇ ਧਮਾਕੇ ਹੁੰਦੇ ਤਾਂ ਇਹ ਗੱਲ ਕਹੀ ਜਾਂਦੀ ਫਲਾਣੀ ਥਾਂ ਤੇ ਸਿਲੰਡਰ ਫਟਿਆ। ਇਹ ਸਿਲੰਡਰ ਹੁਣ ਨਵੀਂ ਕੰਪਨੀ ਦੇ ਤਾਂ ਆਉਣ ਨਹੀਂ ਲੱਗੇ। ਇੱਕ ਪਾਸੇ ਕੋਈ ਧਿਰ ਜ਼ਿੰਮੇਵਾਰੀ ਲਈ ਜਾਂਦੀ ਹੁੰਦੀ ਜੀ ਕਿ ਅਸੀਂ ਇਹ ਹਮਲਾ ਕਰਵਾਇਆ, ਦੂਜੇ ਪਾਸੇ ਇਹ ਗੱਲ ਕਹੀ ਜਾਂਦੀ ਹੁੰਦੀ ਕਿ ਟਾਇਰ ਫਟ ਗਿਆ। ਇਹ ਫਿਰ ਆਪਾਂ ਕਿਹਦੇ ਉੱਤੇ ਯਕੀਨ ਕਰੀਏ ਬਈ? ਸਵਾਲ ਇਹ ਪੈਦਾ ਹੁੰਦਾ ਜੀ ਕਿ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਤਾਂ ਖਿਲਵਾੜ ਸਮੇਂ-ਸਮੇਂ ਤੇ ਬਹੁਤ ਲੋਕਾਂ ਨੇ ਕੀਤਾ, ਇਹ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਿਉਂ? ਪੰਜਾਬ ਦੇ ਵਿੱਚ ਕੱਲੇ-ਕੱਲੇ ਬੰਦੇ ਦੀ, ਦੁਨੀਆ ਦੇ ਵਿੱਚ ਕੱਲੇ-ਕੱਲੇ ਬੰਦੇ ਦੀ ਜ਼ਿੰਦਗੀ ਦੀ ਵੱਖਰੀ ਅਹਿਮੀਅਤ ਆ। ਆਪਾਂ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਕੱਲੀ ਵੋਟ ਦੇ ਤੌਰ ਤੇ ਨਹੀਂ ਵਰਤ ਸਕਦੇ। ਅਸੀਂ ਸਤਿਕਾਰ ਕਰਦੇ ਬਾਜਵਾ ਸਾਹਿਬ ਦਾ ਵੀ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਵੀ, ਅਸੀਂ ਸਭ ਦਾ ਸਤਿਕਾਰ ਕਰਦੇ, ਪਰ ਉਹ ਵੀ ਆਮ ਲੋਕਾਂ ਦੇ ਜਜ਼ਬਾਤ ਦਾ ਸਤਿਕਾਰ ਕਰਨ। ਮੀਡੀਆ ਨੂੰ ਖਬਰ ਮਿਲ ਗਈ, ਮੀਡੀਆ ਨੂੰ ਹੋਰ ਮਿਲ ਜਾਣੀ ਹੈ, ਤੁਹਾਨੂੰ ਹੋਰ ਮੁੱਦਾ ਮਿਲ ਗਿਆ, ਪਰ ਪੰਜਾਬ ਦੇ ਲੋਕਾਂ ਦਾ ਕੀ ਕਸੂਰ ਆ? ਬੰਬਾਂ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਗਰਨੇਡਾਂ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜੋ ਬੀਤੇ ਦੇ ਵਿੱਚ ਗਰਨੇਡ ਹਮਲੇ ਪੰਜਾਬ ਦੇ ਵਿੱਚ ਹੋਏ ਆ, ਉਹਦੇ ਬਾਰੇ ਮੁਕੰਮਲ ਪੜਤਾਲ ਸਾਹਮਣੇ ਆਉਣੀ ਚਾਹੀਦੀ ਆ। ਜੋ ਮਨੋਰੰਜਨ ਕਾਲੀਆ ਸਾਹਿਬ ਦੇ ਘਰ ਦੇ ਉੱਤੇ ਹਮਲਾ ਹੋਇਆ ਪਿਛਲੇ ਦਿਨੀ ਰਾਤ ਦੇ ਵੇਲੇ, ਉਹਦੇ ਵਿੱਚ ਕਹਿੰਦੇ ਜੀ ਮੁੱਖ ਮੁਲਜ਼ਮ ਵੀ ਹੁਣ ਫੜ ਲਿਆ, ਚਲੋ ਵਧੀਆ ਗੱਲ ਆ, ਜੇਕਰ ਇਹ ਉਹੀ ਮੁਲਜ਼ਮ ਆ ਇਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ, ਮਕਸਦ ਸਾਹਮਣੇ ਆਉਣੇ ਚਾਹੀਦੇ ਆ। ਜਿਹੜੇ ਬੀਤੇ ਦੇ ਵਿੱਚ ਗਰਨੇਡ ਅਟੈਕ ਹੋਏ ਆ ਉਹਨਾਂ ਦੇ ਬਾਰੇ ਮੁਕੰਮਲ ਜਾਣਕਾਰੀ ਆਉਣੀ ਚਾਹੀਦੀ ਆ। ਪਰ ਇੱਥੇ ਇਕੱਲੀ ਖੇਡ ਨਾ ਖੇਡੀ ਜਾਵੇ। ਸਿਆਸਤ ਆ ਜਿਹੜੀ ਉਹ ਇਕੱਲੀ ਖੇਡ ਨਹੀਂ, ਸਿਆਸਤ ਆ ਜਿਹੜੀ ਉਹਦੇ ਵਿੱਚ ਕੋਈ ਨਾ ਕੋਈ ਗੰਭੀਰਤਾ ਤੇ ਸੂਬੇ ਪ੍ਰਤੀ ਫਿਕਰਮੰਦੀ ਵੀ ਹੋਣੀ ਚਾਹੀਦੀ ਆ। ਇਹ ਸਾਡੇ ਸੂਬੇ ਦੇ ਮਾੜੇ ਭਾਗ ਮੈਂ ਕਹਿ ਸਕਦਾ, ਜਦੋਂ ਸੂਬੇ ਦੇ ਮਾੜੇ ਭਾਗ ਆ ਤੁਹਾਡੇ ਮੇਰੇ ਸਭ ਦੇ ਬਜ਼ੁਰਗਾਂ ਦੇ, ਬੱਚਿਆਂ ਦੇ, ਜਵਾਨਾਂ ਦੇ, ਧੀਆਂ ਦੇ, ਭੈਣਾਂ ਦੇ, ਸਭ ਦੇ ਮਾੜੇ ਆ। ਇਹਦਾ ਮਤਲਬ ਸੂਬੇ ਦੇ ਮਾੜੇ ਭਾਗ ਇਹ ਆ ਕਿ ਜਿਹੜੀ ਧਿਰ ਵਿਰੋਧੀ ਰੂਪ ਦੇ ਵਿੱਚ ਹੁੰਦੀ ਆ ਉਹਨੂੰ ਪੰਜਾਬ ਦਾ ਫਿਕਰ ਬਹੁਤ ਹੁੰਦਾ। ਜਦੋਂ ਉਹੀ ਧਿਰ ਸੱਤਾ ਦੇ ਵਿੱਚ ਆ ਜਾਂਦੀ ਹੈ ਉਹ ਕਹਿੰਦੀ ਵੀ ਹੁਣ ਸਭ ਕੁਝ ਠੀਕ ਹੋ ਗਿਆ, ਜਿਵੇਂ ਕਿ ਅੱਜ ਨਸ਼ਿਆਂ ਦੇ ਮਾਮਲੇ 'ਚ ਹੋ ਰਿਹਾ। ਹੁਣ ਸੂਬੇ ਦੀ ਸਰਕਾਰ ਕਹਿੰਦੀ ਜੀ ਨਸ਼ਿਆਂ ਦੇ ਮਾਮਲੇ 'ਚ ਕਮਾਲਾਂ ਕਰਤੀਆਂ, ਵਿਰੋਧੀ ਕਹਿੰਦੇ ਇਹਨੂੰ ਕਮਾਲ ਕਹਿੰਦੇ ਆ। ਜਦੋਂ ਕਾਂਗਰਸ ਦੀ ਸਰਕਾਰ ਸੀ ਉਹ ਕਹਿੰਦੇ ਜੀ ਅਸੀਂ ਨਸ਼ਿਆਂ ਦੇ ਮਾਮਲੇ 'ਚ ਬਹੁਤ ਕੁਝ ਕੀਤਾ, ਉਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਸੀ, ਉਹ ਕਹਿੰਦੇ ਸੀ ਅੱਛਾ ਇਹਨੂੰ ਕਮਾਲ ਕਹਿੰਦੇ ਹੋ। ਇਹ ਤੁਹਾਨੂੰ ਸੱਤਾ ਦੇ ਵਿੱਚੋਂ ਬਾਹਰ ਹੋਣ ਤੋਂ ਬਾਅਦ ਹੀ ਕਿਉਂ ਚੇਤੇ ਆਉਂਦਾ ਕਿ ਭਾਈ ਪੰਜਾਬ ਦੇ ਵਿੱਚ ਬਹੁਤ ਕੁਝ ਮਾੜਾ ਹੋਈ ਜਾਂਦਾ? ਤੇ ਤੁਸੀਂ ਇੰਨੇ ਵੱਡੇ ਗਜਨੀ ਕਾਹਤੋਂ ਬਣ ਜਾਂਦੇ ਆ? ਜਦੋਂ ਸੱਤਾ ਦੇ ਵਿੱਚ ਆ ਜਾਂਦੇ ਆ ਉਦੋਂ ਇਹ ਗੱਲ ਕਹਿ ਦਿੰਦੇ ਕਿ ਲੈ ਇਹ ਪੰਜਾਬ ਦੇ ਵਿੱਚ ਸਮੱਸਿਆ ਕੋਈ ਨਹੀਂ, ਤੁਸੀਂ ਆਪਣੇ ਬਿਆਨਾਂ ਤੋਂ ਕਿਉਂ ਪਲਟ ਜਾਂਦੇ ਆ? ਸੋ ਇਸ ਵੇਲੇ ਜ਼ਰੂਰਤ ਇਸ ਗੱਲ ਦੀ ਆ ਕਿ ਪੰਜਾਬ ਦੇ ਗੰਭੀਰ ਮੁੱਦਿਆਂ ਦੇ ਉੱਤੇ ਕੱਲੀ ਰਾਜਨੀਤੀ ਨਾ ਹੋਵੇ, ਮਸਲੇ ਦਾ ਢੁਕਵਾਂ ਹੱਲ ਵੀ ਕੱਢਿਆ ਜਾਵੇ। ਇਹ ਬੰਬ ਕਿਸੇ ਨੂੰ ਪੁੱਛ ਕੇ ਨਹੀਂ ਫਟਦੇ। ਬੰਬ ਚਲਾਉਣ ਵਾਲਿਆਂ ਦਾ ਕੋਈ ਦੀਨ ਮਜ਼ਹਬ ਧਰਮ ਨਹੀਂ ਹੈ। ਜਿਹੜੇ ਲੋਕਾਂ ਦੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾ ਸਕਦੇ ਆ, ਉਹਨਾਂ ਦਾ ਕੋਈ ਦੀਨ ਮਜ਼ਹਬ ਨਹੀਂ ਹੈ। ਇਹ ਦੀਨ ਮਜ਼ਹਬ ਵਾਲੇ ਜਿਹੜੇ ਆ ਲੋਕ, ਇਹ ਆਮ ਲੋਕ ਹੁੰਦੇ ਆ ਜਿਹੜੇ ਕਿ ਕਿਸੇ ਨਾ ਕਿਸੇ ਸਟੈਂਡ ਦੇ ਉੱਤੇ ਰਹਿੰਦੇ ਆ। ਜਿਹੜੇ ਬੰਦਿਆਂ ਦਾ ਧੰਦਾ ਹੀ ਦਹਿਸ਼ਤ ਪੈਦਾ ਕਰਨਾ, ਉਹਨਾਂ ਤੋਂ ਕਰਾਉਣਾ ਕੀ ਆ? ਹੈਰਾਨੀ ਹੁੰਦੀ ਹੈ ਇਸ ਗੱਲ ਦੀ ਕਿ ਸਾਡੇ ਸੂਬੇ ਦੇ ਵਿੱਚ ਬੀਤੇ ਦੇ ਵਿੱਚ ਬਹੁਤ ਕੁਝ ਵਾਪਰਿਆ, ਪਰ ਉਹਦੇ ਤੋਂ ਸਬਕ ਨਹੀਂ ਲਿਆ ਗਿਆ। ਨੇਤਾ ਲੋਕਾਂ ਦੇ ਕੋਲੇ ਤਾਂ ਪੱਚੀ ਪੱਚੀ ਗਨਮੈਨ ਆ, ਤੁਸੀਂ ਮੈਂ ਕਿੱਥੇ ਜਾਈਏ? ਜੇ ਮੰਨ ਲਓ ਕਿਤੇ ਵੀ ਗ੍ਰਨੇਡ ਹਮਲਾ ਹੁੰਦਾ ਜਾਂ ਬੀਤੇ ਦੇ ਵਿੱਚ ਹੋਏ ਆ, ਉਹਦੇ ਵਿੱਚ ਆਮ ਲੋਕਾਂ ਦੇ ਕੋਲੇ ਕੱਲੇ ਕੱਲੇ ਬੰਦੇ ਕੋਲੇ ਚਾਰ ਚਾਰ ਦਸ ਦਸ ਗਨਮੈਨ ਥੋੜੀ ਆ। ਨੇਤਾ ਨੂੰ ਤਾਂ ਜਦੋਂ ਮੰਗ ਕੀਤੀ ਉਹਨੂੰ ਕੋਈ ਵਾਈ ਸਿਕਿਉਰਿਟੀ ਮਿਲ ਜਾਣੀ ਆ, ਕਿਸੇ ਨੂੰ ਜ਼ੈਡ ਮਿਲ ਜਾਣੀ ਆ, ਕਿਸੇ ਨੂੰ ਕੋਈ ਹੋਰ ਰੂਪ ਵਾਲੀ ਮਿਲ ਜੂਗੀ। ਤੁਹਾਨੂੰ ਮੈਨੂੰ ਕੀ ਮਿਲਣਾ? ਆਪਾਂ ਨੂੰ ਤਾਂ ਧਰਨਾ ਲੱਗੇ ਤੋਂ ਬਾਅਦ ਪੰਜ ਲੱਖ ਰੁਪਈਆ ਟੱਬਰ ਦੇ ਜੀ ਨੂੰ ਮਿਲਣਾ। ਲਾਸ਼ ਜਦੋਂ ਸੜਕ ਦੇ ਉੱਤੇ ਰੱਖੀ ਗਈ ਫੇਰ ਪਤਾ ਨਹੀਂ ਕੀ ਮਿਲਣਾ। ਉਹਦੇ ਲਈ ਪਤਾ ਨਹੀਂ ਕਿੰਨਾ ਚਿਰ ਧਰਨੇ ਲਾਉਣੇ ਪੈਣੇ, ਕਿੰਨਾ ਚਿਰ ਡਾਂਗਾਂ ਖਾਣੀਆਂ ਪੈਣੀਆਂ, ਫੇਰ ਕੋਈ ਨਾ ਕੋਈ ਖਬਰ ਆਉਂਦੀ ਜੀ ਕਿ ਅਸੀਂ ਇਸ ਮਸਲੇ ਦੇ ਉੱਤੇ ਵਿਚਾਰ ਕਰਾਂਗੇ। ਇਹ ਗੱਲ ਆ ਜੀ ਕਿ ਪੰਜਾਬ ਦੇ ਵਿੱਚ ਕੱਲੇ ਕੱਲੇ ਬੰਦੇ ਦੀ ਸੁਰੱਖਿਆ ਦੇ ਲਈ ਵਚਨਬੱਧ ਹੋਣਾ ਪਵੇਗਾ। ਜਿਹੜੀਆਂ ਵੀ ਸਰਕਾਰਾਂ ਵਚਨਬੱਧ ਹੋਈਆਂ ਹਨ ਉਹਨਾਂ ਦੇ ਅਸੀਂ ਧੰਨਵਾਦੀ ਹਾਂ, ਪਰ ਮੈਨੂੰ ਕੋਈ ਬਹੁਤਾ ਦਿਸਿਆ ਨਹੀਂ ਅੱਜ ਤੱਕ ਵੀ ਭਾਈ ਵਚਨਬੱਧ ਫਲਾਣੀ ਧਿਰ ਹੋਈ ਆ। ਹਾਂ, ਠੋਗਲੇ ਛੱਡਣ ਨੂੰ ਬਹੁਤ ਸਾਰੇ ਲੋਕ ਆ, ਪਰ ਇਦਾਂ ਦੀ ਪ੍ਰੈਕਟੀਕਲ ਤੌਰ ਦੇ ਉੱਤੇ ਮੈਨੂੰ ਬਹੁਤ ਘੱਟ ਨਜ਼ਰ ਆਇਆ ਅੱਜ ਤੱਕ। ਮੈਨੂੰ ਦੁੱਖ ਹੋਇਆ ਇਸ ਗੱਲ ਦੇ ਉੱਤੇ ਕਿ ਬੰਬ ਦੇ ਉੱਤੇ ਵੀ ਰਾਜਨੀਤੀ ਆ। ਆਮ ਆਦਮੀ ਪਾਰਟੀ ਇਸ ਵੇਲੇ ਬੰਬਾਂ ਨੂੰ, ਸਮਾਜ ਦੇ ਵਿੱਚ ਦਹਿਸ਼ਤ ਪੈਦਾ ਕਰਨ ਵਾਲੇ ਲੋਕਾਂ ਨੂੰ, ਸੁਰੱਖਿਆ ਨੂੰ ਖਤਰਾ ਪੈਦਾ ਕਰਨ ਵਾਲੇ ਲੋਕਾਂ ਨੂੰ ਟੱਕਰੇ। ਤੇ ਵਿਰੋਧੀ ਧਿਰ ਨੂੰ ਬੇਨਤੀ ਇਹ ਆ ਵੀ ਤੁਸੀਂ ਅਥੈਂਟਿਕ ਤਰੀਕੇ ਦੇ ਨਾਲ, ਤੱਥਾਂ ਦੇ ਸਮੇਤ, ਤਰਕ ਦੇ ਨਾਲ ਗੱਲ ਦੀ ਪੇਸ਼ਕਾਰੀ ਕਰੋ ਤਾਂ ਜੋ ਲੋਕਾਂ ਦੇ ਮਨਾਂ ਵਿੱਚ ਭੰਬਲ ਭੂਸਾ ਨਾ ਪੈਦਾ ਹੋਵੇ। ਆਹ ਬਿਆਨ ਸੁਣ ਕੇ ਕਿ ਭਾਈ ਬੱਤੀ ਬੰਬ ਇੱਥੇ ਪੰਜਾਬ 'ਚ ਹੋਰ ਆ, ਤੁਹਾਨੂੰ ਮੈਨੂੰ ਵੀ ਡਰ ਲੱਗਦਾ ਵੀ ਕੀ ਪਤਾ ਸਾਡੇ ਇੱਥੇ ਗੁਆਂਢ ਦੇ ਵਿੱਚ ਨਾ ਕੁਝ ਹੋਵੇ, ਤੁਹਾਡੇ ਇੱਥੇ ਪਾਰਕ 'ਚ ਨਾ ਹੋਵੇ, ਤੁਹਾਡੇ ਖੇਤ ਕੋਲੇ ਨਾ ਕੋਈ ਰੱਖ ਗਿਆ ਹੋਵੇ, ਤੁਹਾਡੀ ਸੱਥ 'ਚ ਨਾ ਕੋਈ ਰੱਖ ਗਿਆ ਹੋਵੇ, ਤੁਹਾਡੀ ਹੱਟੀ ਦੇ ਮੂਹਰੇ ਨਾ ਕੋਈ ਰੱਖ ਗਿਆ ਹੋਵੇ। ਤੇ ਭਾਈ ਸੂਬੇ ਦੀ ਜਿਹੜੀ ਇਸ ਵੇਲੇ ਇੰਟੈਲੀਜੈਂਸ ਆ ਜਾਂ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ, ਉਹ ਪੰਜਾਬ ਨੂੰ ਇਸ ਵੇਲੇ ਇਹ ਨਾ ਹੋਵੇ ਵੀ ਭਾਈ ਮਤਰੇਈ ਮਾਂ ਵਾਂਗੂ ਵੀ ਭਾਈ ਤੁਸੀਂ ਐਂ ਕਰੋ ਜਿਵੇਂ ਚੱਲਦਾ ਚੱਲੀ ਜਾਓ, ਇੱਥੇ ਕਿਹੜਾ ਡਬਲ ਇੰਜਣ ਦੀ ਸਰਕਾਰ ਆ। ਪੰਜਾਬ ਨੂੰ ਸਮਝਿਆ ਜਾਵੇ ਤੇ ਪੰਜਾਬ ਨੂੰ ਬਚਾਇਆ ਜਾਵੇ।